ਮੇਰਾ ਨਾਂ ਜੀ ਹੈ। ਗਲੀ ਨੰਬਰ 3 ਚ ਅਸੀਂ ਰਹਿੰਦੇ ਹਾਂ ਜੀ। ਛੋਟੇ ਛੋਟੇ ਸਾਡੇ ਹੱਥਾਂ 'ਚ ਪਲੇ ਜੀ ਬੱਚੇ ਇਹ। ਪਿਓ ਵਿਚਾਰਾ ਸਿੱਧਾ ਸਾਦਾ, ਮਾਂ ਵਿਚਾਰੀ ਕੰਮ ਕਰਕੇ ਆਉਂਦੀ ਸੀਗੀ ਤੇ ਆ ਕੇ ਰੋਟੀ ਪਾਣੀ ਬਣਾਉਂਦੇ ਸੀਗੇ। ਇਹ ਬੱਚਾ ਸੀਗਾ, ਬਸ ਇੱਥੇ ਬੈਠਾ ਰਹਿੰਦੇ, ਕਦੇ ਉੱਥੇ ਬਹਿ ਗਿਆ, ਕਦੇ ਉੱਥੇ ਬਹਿ ਗਿਆ। ਇੱਥੇ ਸਾਡੇ ਬਸਤੀ 'ਚ ਨਸ਼ਾ ਬਹੁਤ ਚੱਲ ਰਿਹਾ, ਚਿੱਟੇ ਦਾ ਦੌਰ ਬਹੁਤ ਜ਼ਿਆਦਾ ਚੱਲ ਰਿਹਾ। ਇਹਦੇ ਵਿੱਚ ਪਹਿਲਾਂ ਤੋਂ ਉਹਨਾਂ ਤੋਂ ਛੋਟ ਵੱਡਾ ਵੀਰਾ ਸੀ ਉਹਦਾ, ਉਹਨੂੰ ਚਿੱਟਾ ਚੁੱਟਾ ਪਿਆਉਂਦੇ ਰਹੇ, ਉਹ ਮਰ ਗਿਆ। ਉਦੋਂ ਬਾਅਦ 'ਚ ਰਾਤ ਦੀ ਘਟਨਾ ਇਹ ਹੋਈ, ਰਾਤ ਇਹ ਲੱਭ ਰਹੇ ਸੀਗੇ, 9 ਵਜੇ ਤੋਂ ਲੈ ਕੇ ਤੜਕੇ 6 ਵਜੇ ਤੱਕ ਲੱਭਿਆ ਜੀ। ਸਾਨੂੰ ਲਾਸ਼ ਬਰਾਮਦ ਹੋਈ ਉਹ ਖੇਤ ਦੇ ਵਿੱਚੋਂ ਕੱਚੀ ਪਈ ਦੇ। ਉਹ ਵੀ ਕੋਈ ਬੰਦਾ ਦੱਸਣ ਆਇਆ, ਸਾਨੂੰ ਫੇਰ ਪਤਾ ਲੱਗਿਆ।
ਜਿਹੜਾ ਲੈ ਕੇ ਗਿਆ ਸੀ।
ਜਿਹੜਾ ਲੈ ਕੇ ਗਿਆ ਉਹੀ ਦੱਸਣ ਆਇਆ। ਤੇ ਉਦੋਂ ਬਾਅਦ ਚ ਪੁਲਿਸ ਉੱਥੇ ਕਾਰਵਾਈ ਪਾਈ, ਉੱਥੋਂ ਬੱਚਾ ਚੱਕਿਆ ਜਾ ਕੇ, ਉਹਦੇ ਹੱਥ 'ਚ ਟੀਕਾ ਲਵਾਇਆ ਗਿਆ ਵੀ ਟੀਕਾ ਲਾ ਕੇ ਮਰ ਗਿਆ। ਬਿਲਕੁਲ ਗੋਲੀ ਨਾ, ਬੀੜੀ ਨਾ, ਸਿਗਰਟ ਕੁਝ ਨਹੀਂ ਸੀ ਵਰਤਦਾ, ਕੋਈ ਨਸ਼ਾ ਵੀ ਨਹੀਂ ਸੀ ਵਰਤਦਾ ਜੀ ਉਹ। ਪਰ ਸਾਨੂੰ ਇਨਸਾਫ ਚਾਹੀਦਾ ਇਸ ਪੰਜਾਬ ਸਰਕਾਰ ਵੱਲੋਂ, ਸਾਡੇ ਨਾਲ ਧੱਕਾ ਹੋਇਆ। ਪੁਲਿਸ ਹਜੇ ਦੇਖੋ ਜੀ ਕਹਿ ਰਹੇ ਵੀ ਤੁਹਾਨੂੰ ਇਨਸਾਫ ਦਵਾਵਾਂਗੇ, ਹੌਸਲਾ ਦੇ ਰਹੇ ਨੇ, ਪਰ ਸਾਨੂੰ ਅੱਜ ਵੀ ਫੇਰ ਵੀ ਅਸੀਂ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਕਹਿੰਦੇ ਵੀ ਭਾਈ ਇਸ ਚੀਜ਼ ਤੇ ਪਾਬੰਦੀ ਲਾਈ ਜੇ, ਸਾਨੂੰ ਇਨਸਾਫ ਮਿਲੇ।
ਸੰਸਕਾਰ ਦਾ ਕੀ ਫੈਸਲਾ?
ਸੰਸਕਾਰ ਦਾ ਹਜੇ ਕੋਈ ਫੈਸਲਾ ਨਹੀਂ ਜੀ, ਅਸੀਂ ਇਸ ਕਰਕੇ ਹਜੇ।
ਡਿਪਟੀ ਸਾਹਿਬ ਆਏ ਆ?
ਡਿਪਟੀ ਸਾਹਿਬ ਆਏ ਕਹਿੰਦੇ ਜੀ।
ਉਹਨਾਂ ਦੇ ਬਿਆਨ ਲੈ ਲੈਣੇ।
ਹਾਂਜੀ, ਤੇ ਉਹਨਾਂ ਨੂੰ ਪੁੱਛ ਲਿਆ। ਗਰੀਬ ਬੰਦਾ ਜੀ ਵਿਚਾਰਾ ਮਾਰਿਆ ਗਿਆ ਚਾਰ ਚੁਫੇਰੋਂ, ਨਾ ਤਾਂ ਕਮਾਉਣ ਜੋਗਾ ਨਾ ਖਾਣ ਜੋਗਾ।
ਦੋ ਜਵਾਕ।
ਦੋ ਜਵਾਕ ਸੀ, ਦੋਵੇਂ ਖਤਮ ਹੋ ਗਏ ਜੀ।
ਕੀ ਲੱਗਦਾ ਤੁਹਾਨੂੰ, ਕੀ ਕਾਰਨ ਕੀ ਹੋਇਆ?
ਕਾਰਨ ਬਸ ਪਤਾ ਹੀ ਵੀ ਹੁਣ ਬੱਚੇ ਹੁਣ ਕੀ ਕਰ ਸਕਦਾ
ਇਹਨੂੰ ਲੈ ਕੇ ਗਏ ਸੱਦ ਕੇ, ਸੱਦਣ ਗਿਆ ਤੋਂ ਇਹਨਾਂ ਨੇ ਆ ਹੱਤਿਆ ਕਰਤੀ। ਮੇਰੇ ਭਰਾ ਨਹੀਂ ਕੋਈ ਮੇਰਾ ਕੰਮ ਕਰਨ ਜੋਗਾ ਜੀ, ਕਮਲਾ ਰਮਲਾ ਭਗਤਾ ਜੀ। ਉਹ ਤਾਂ ਮੇਰੀ ਭਰਜਾਈ ਐਡੇ ਐਡੇ ਹੱਥ ਪੈਰ ਸੁੱਜ ਕੇ ਹੋਏ, ਕਿਵੇਂ ਰੋਟੀ ਉਹਨਾਂ ਨੂੰ ਖਵਾਉਂਦੀ ਸੀ, ਜਿਨ੍ਹਾਂ ਨੇ ਅੱਜ ਮੇਰੇ ਭਰਾ ਦੀ ਹੱਤਿਆ ਕਬੂਲ ਕਰਤੀ। ਕੁਛ ਨਹੀਂ ਸਾਡੇ ਪੱਲੇ ਰਹਿ ਗਿਆ ਜੀ। ਬਸ ਇਨਸਾਫ ਸਾਨੂੰ ਚਾਹੀਦਾ। ਬਸ ਇਹ ਵੀ ਮੇਰਾ ਭਰਾ ਕੀ ਕਰਕੇ ਖਾਣਗੇ ਵਿਚਾਰੇ, ਕੁਛ ਨਹੀਂ ਰਹਿ ਗਿਆ। ਦੋਨੇ ਸੀਗੇ, ਦੋਨੇ ਹੀ ਮੁੱਕ ਗਏ। ਉਹਨੂੰ ਨਸ਼ਾ ਖਵਾ ਖਵਾ ਮੁਕਾਤਾ ਲੋਕਾਂ ਨੇ, ਇਹਨੂੰ ਐ ਮਾਰਤਾ। ਸਾਡਾ ਤਾਂ ਇਹ ਇਨਸਾਫ ਹੋਣਾ ਚਾਹੀਦਾ। ਹਾਂ, ਬਸ ਸਾਡੇ ਤਾਂ ਹੱਥ ਜੋੜ ਕੇ ਤੁਹਾਡੇ ਮੂਹਰੇ ਬੇਨਤੀ ਆ ਸਾਡੀ ਵੀ ਮੈਂ ਤਾਂ ਭਰਾ ਭਰਜਾਈ ਵੱਲ ਵੇਖਿਆ ਨਹੀਂ ਜਾਂਦਾ ਸਾਥੋਂ ਤਾਂ, ਅਸੀਂ ਤਾਂ ਆਪਦੇ ਘਰੇ ਜਾਵਾਂਗੇ, ਉਹ ਕੀ ਕਰਨਗੇ? ਅੱਜ ਉਹ ਕੁਛ ਨਹੀਂ ਕਰ ਸਕਦੇ। ਮੇਰੀ ਮਾਤਾ ਬੁੱਢੀ ਆ ਵਿਚਾਰੀ, ਉਹ ਕੁਛ ਨਹੀਂ ਕਰ ਸਕਦੀ ਇਸ ਟਾਈਮ।
ਸਰਕਾਰ ਅੱਗੇ ਬੇਨਤੀ ਆ ਸਾਡੀ।
ਹਾਂ, ਸਾਡੀ ਤਾਂ ਬੇਨਤੀ, ਹੱਥ ਜੋੜ ਕੇ ਬੇਨਤੀ ਆ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਸੀ ਤੁਹਾਨੂੰ।
ਹਾਂ, ਇੱਕ ਦਸ਼ਮੇਸ਼ ਨਗਰ ਆਪਣੇ ਫਰੀਦਕੋਟ ਦੀ ਲੜਕੀ ਰਹਿਣ ਵਾਲੀ ਮਨਪ੍ਰੀਤ ਕੌਰ, ਉਹਨੇ ਇਤਲਾਹ ਕੀਤੀ ਸੀ ਕਿ ਉਹਦਾ ਲੜਕਾ ਕੱਲ੍ਹ ਰਾਤ ਤੋਂ ਘਰ ਤੋਂ ਹਾਜ਼ਰ ਨਹੀਂ ਮਿਲਿਆ ਤੇ ਸਵੇਰ ਉਹਦੀ ਡੈੱਡ ਬੋਡੀ ਮਿਲ ਗਈ ਹੈ ਟੀਚਰ ਕਲੋਨੀ।
ਉਹ ਡੈੱਡ ਬੋਡੀ ਉਹ ਰਖਾਈ ਸੀ ਮੈਡੀਕਲ ਕਾਲਜ ਮੋਰਚਰੀ ਦੇ ਵਿੱਚ। ਉਸ ਤੋਂ ਬਾਅਦ ਉਹਨੇ ਸਟੇਟਮੈਂਟ ਦਿੱਤੀ ਸੀਗੀ, ਦੋ ਬੰਦਿਆਂ ਦੇ ਖਿਲਾਫ ਬਾਈ ਨੇਮ ਸੀਗੇ, ਤਿੰਨ ਚਾਰ ਅਨਨੋਨ ਪਰਸਨ ਸੀਗੇ। ਉਹ FIR ਦਰਜ ਹੋ ਚੁੱਕੀ ਹੈ ਤੇ ਪੋਸਟਮਾਰਟਮ ਕਰਵਾ ਦਿੱਤਾ ਤੇ ਡੈੱਡ ਬੋਡੀ ਨੂੰ ਦੇ ਕੇ ਸੰਸਕਾਰ ਹੋ ਚੁੱਕਿਆ।
ਸਰ, ਮੌਤ ਦੇ ਕਾਰਨਾਂ ਦਾ ਪਤਾ ਲੱਗਾ ਕਿਸ ਤਰ੍ਹਾਂ ਦੀ ਮੌਤ ਹੋਈ ਹੈ ਔਰ ਇਸ ਵਿੱਚ ਕਿਸ ਤਰ੍ਹਾਂ ਦੀ ਕੋਈ ਜਾਂਚ ਵੀ ਸਾਹਮਣੇ ਆਈ ਹੈ?
ਅਜੇ ਤੱਕ ਇਨਵੈਸਟੀਗੇਸ਼ਨ ਤੋਂ ਇਹ ਗੱਲ ਸਾਹਮਣੇ ਆਈ ਵੀ ਉਹ ਜਿਹੜੇ ਇਹਦੇ ਨਾਲ ਵਾਲੇ ਬੰਦੇ ਸੀ, ਜਿਨ੍ਹਾਂ ਨੂੰ ਬਾਈ ਨੇਮ FIR 'ਚ ਦੋਸ਼ੀ ਬਣਾਇਆ ਗਿਆ, ਵੀ ਉਹ ਕੋਈ ਚਿੱਟਾ ਚੁੱਟਾ ਲਾਉਂਦੇ ਸੀਗੇ, ਉਹਨਾਂ ਨੂੰ ਚਿੱਟਾ ਵਗੈਰਾ ਕੋਈ ਕੈਮੀਕਲ ਇਦਾਂ ਦਾ ਕੋਈ ਡੋਜ਼ ਵੱਧ ਦੇ ਦਿੱਤੀ ਹੈ, ਉਹਦੇ ਕਰਕੇ ਉਹਦੀ ਮੌਤ ਹੋ ਗਈ।
ਕੋਈ ਰੰਜਿਸ਼ ਵਗੈਰਾ ਤੇ ਚੱਲ ਦਿੱਤੀ ਜਾਂ ਕੋਈ ਹੋਰ ਕਾਰਨ ਵੀ ਹੋ ਸਕਦਾ?
ਅਜੇ ਤੱਕ ਰੰਜਿਸ਼ ਵਾਲੀ ਜਾਂ ਕੋਈ ਦੁਸ਼ਮਣੀ ਵਾਲੀ ਕੋਈ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ। ਫਿਲਹਾਲ ਅਜੇ ਤਾਂ ਨਸ਼ੇ ਬਾਰੇ ਗੱਲ ਚੱਲ ਰਹੀ ਹੈ, ਕੋਈ ਨਸ਼ਾ ਉਹਨਾਂ ਨੇ ਵੱਧ ਮਾਤਰਾ 'ਚ ਕੀਤਾ ਸੀ, ਉਹਦੇ ਕਰਕੇ ਮੌਤ ਹੋਈ।
ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੈ, ਕਿਹੜੀਆਂ ਤਰ੍ਹਾਂ ਤੇ?
FIR ਦੋ ਪਰਸਨ ਹੈਗੇ ਆ, ਦੋ ਉੱਥੋਂ ਦੇ ਰਹਿਣ ਵਾਲੇ ਮੁਹੱਲੇ ਦੀ, ਬਾਈ ਨੇਮ ਉਹਨਾਂ ਤੇ ਹੋਈ ਹੈ ਦਰਜ। ਅੰਡਰ ਸੈਕਸ਼ਨ 304 35 IPC ਤਹਿਤ ਮੁਕੱਦਮਾ ਦਰਜ ਕੀਤਾ।
ਸਰ, ਕੋਈ ਗ੍ਰਿਫਤਾਰੀ ਇਸ ਮਾਮਲੇ 'ਚ?
ਹਾਂ, ਰਾਉਂਡ ਅਪ ਕਰ ਰਹੇ ਆ ਬੰਦੇ, ਅਸੀਂ ਸਾਡੀਆਂ ਟੀਮਾਂ ਗਈਆਂ ਹੋਈਆਂ ਅਲੱਗ-ਅਲੱਗ, ਹੋ ਸਕਦਾ ਜਲਦੀ ਕੋਈ ਸਫਲਤਾ ਮਿਲ ਜਾਏ।
ਸਰ, ਅੱਜ ਮੁਹੱਲਾ ਵਾਸੀਆਂ ਵੱਲੋਂ ਉਹਦੀ ਡੈੱਡ ਬੋਡੀ ਨੂੰ ਰੱਖ ਕੇ ਕੁਝ ਪ੍ਰਦਰਸ਼ਨ ਵੀ ਕੀਤਾ ਗਿਆ ਸੀ ਔਰ ਮੰਗ ਕੀਤੀ ਗਈ ਸੀ ਕਿ ਜਦੋਂ ਤੱਕ ਆਰੋਪੀ ਨਹੀਂ ਫੜੇ ਜਾਂਦੇ, ਤਦ ਤੱਕ ਉਹ ਜਿਹੜਾ ਡੈੱਡ ਬੋਡੀ ਦਾ ਸੰਸਕਾਰ ਨਹੀਂ।
ਆਫਟਰ ਪੋਸਟਮਾਰਟਮ ਕੋਈ ਮੁਹੱਲੇ ਦੇ ਰਹਿਣ ਵਾਲੇ ਸੀ, ਕੋਈ ਉਹ ਦੋ ਤਿੰਨ ਪਰਸਨ ਸੀਗੇ, ਉਹ ਰੌਲਾ ਪਾਉਂਦੇ ਸੀਗੇ, ਪਰ ਉਹ ਮੁਹੱਲੇ ਜਿਹੜੇ ਘਰ ਵਾਲੇ ਆ ਉਹ ਸੰਸਕਾਰ ਕਰਨਾ ਚਾਹੁੰਦੇ ਸੀ, ਪਰ ਉਹ ਅੜਿੱਕਾ ਬਣ ਰਹੇ ਸੀ। ਉਹਨਾਂ ਨੂੰ ਸਮਝਾਤਾ ਸੀ, ਉਹਦਾ ਸੰਸਕਾਰ ਹੋ ਚੁੱਕਿਆ।